ਇੰਨੀ ਅ, ਮਤਲਬ ਪਿਆਰੀ ਤਰ੍ਹਾਂ ਦੀ ਸ਼ਾਇਰੀ ਕਰਨ ਵਾਲਾ ਮੁੰਡਾ varinder aulakh, ਥੋੜ੍ਹਾ ਜਿਹਾ ਆਪਣਾ ਜਿਹੜਾ ਦੱਸੋ ਕਿੱਥੋਂ ਕਿਵੇਂ ਪੈਦਾ ਹੁੰਦਾ ਹੈ, ਇਹ ਸਾਰੀ ਰੀਝ ਕਿਵੇਂ ਪੈਦਾ ਹੁੰਦੀ ਹੈ, ਪਿਛਲਾ ਸਫ਼ਰ ਕੀ ਹੈ?
ਜੀ। ਮੈਂ aulakh ਪਿੰਡ ਦਾ ਜੰਮਪਲ ਹਾਂ ਜੀ, ਫਰੀਦਕੋਟ ਜ਼ਿਲ੍ਹੇ 'ਚ ਦਾ ਇਹ ਪਿੰਡ ਆ ਅਤੇ ਸਾਹੋ ਬਾਬੂ ਰਜਬ ਅਲੀ ਜੀ ਦਾ ਜਿਹੜਾ ਪਿੰਡ ਆ ਉਹ ਬਹੁਤ ਨੇੜੇ ਆ ਆਪਣੇ ਮੋਗਾ ਇਲਾਕਾ ਜਿਹੜਾ ਜ਼ਿਆਦਾ ਹੈ, ਜ਼ਿਲ੍ਹਾ ਫਰੀਦਕੋਟ ਆ ਪਰ ਮੋਗੇ ਦੇ ਜ਼ਿਆਦਾ ਨੇੜੇ ਆ ਸਾਡਾ ਪਿੰਡ ਜਿਹੜਾ, ਕਿਉਂਕਿ ਉਹ ਹੱਦ ਦੇ ਨੇੜੇ ਨੂੰ ਆ ਉੱਧਰ ਨੂੰ ਮੋਗੇ ਵਾਲੀ ਸਾਈਡ।
ਜੀ। ਜੀ। ਨੇੜੇ ਹੈ। ਹੂੰ। ਹੂੰ, ਤਾਂ ਉੱਧਰੋਂ ਦੀਆਂ ਜਿਹੜੀਆਂ ਮਹਿਕਾਂ ਖੁਸ਼ਬੂਆਂ ਤੁਹਾਡੇ ਵੱਲ ਆਉਂਦੀਆਂ ਰਹਿੰਦੀਆਂ।
ਹਾਂਜੀ, ਬ ਬਿਲਕੁਲ ਮੈਂ ਇਹ ਚੀਜ਼ ਨੂੰ ਤਾਂ ਰਿਲੇਟ ਕੀਤਾ ਕਿਉਂਕਿ ਕਿਉਂਕਿ ਜਿਹੜਾ ਇਲਾਕਾ ਹੁੰਦਾ ਨਾ, ਤਾਂ ਉਹ ਇਲਾਕੇ ਦਾ ਫਰਕ ਜ਼ਰੂਰ ਪੈਂਦਾ ਬੰਦੇ 'ਤੇ।
ਹੂੰ, ਝਲਕਦੀਆਂ ਨੇ ਨਾ ਤੁਹਾਡੀ ਪੋਇਟਰੀ ਦੇ ਵਿੱਚ। ਹੂੰ। ਬਿਲਕੁਲ, ਬਿਲਕੁਲ।
ਹਾਂ ਹਾਂ, ਪੌਣ ਪਾਣੀ ਦਾ, ਹਵਾ ਪਾਣੀ ਦਾ। ਇੱਕ ਮੈਨੂੰ ਇਹ ਬੜੀ ਆਦਤ ਆ, ਮੈਂ ਤੁਹਾਡੇ ਨਾਲ ਚਲੋ ਪੋਡਕਾਸਟ ਹੁੰਦਾ ਵੀ ਖੁੱਲ੍ਹੀਆਂ ਗੱਲਾਂ ਜਿਵੇਂ ਵੀ ਕਰ ਸਕਦੇ ਹਾਂ, ਮੈਂ ਜਿੱਥੇ ਜਾਵਾਂ ਉੱਥੇ ਪਾਣੀ ਜ਼ਰੂਰ ਪੀਂਦਾ ਹੁੰਦਾ।
ਹੂੰ। ਜੀ, ਜੀ। ਅੱਛਾ।
ਉਹ ਕਹਿੰਦੇ ਨਾ ਵੀ ਘਾਟ ਘਾਟ ਦਾ ਪਾਣੀ ਪੀਤਾ, ਉਹਦਾ ਕਾਰਨ ਇਹੀ ਹੁੰਦਾ, ਸੱਚੀ ਪਾਣੀ ਪੀਣਾ ਚਾਹੀਦਾ ਬੰਦੇ ਨੂੰ।
ਹੂੰ।
ਮੈਂ ਕਿਤੇ ਸੂਏ ਕੱਸੀ 'ਤੇ ਖੜ੍ਹ ਕੇ ਪਾਣੀ ਪੀਣਾ ਹੀ ਪੀਣਾ, ਹਾਲਾਂਕਿ ਚਲੋ ਉਹ ਤਾਂ ਕਿੱਥੋਂ ਚੱਲਿਆ ਕਿੱਥੇ ਤਾਈਂ ਆਉਂਦਾ ਉਹ, ਪਰ ਫਿਰ ਵੀ ਇੱਕ ਇਲਾਕੇ ਦਾ ਅਸਰ ਹੁੰਦਾ ਪਾਣੀ ਦੇ ਵਿੱਚ, ਤਾਂ ਮੈਂ ਪਾਣੀ ਜ਼ਰੂਰ ਪੀਂਦਾ ਹੁੰਦਾ ਜਿੱਥੇ ਜਾਵਾਂ।
ਕਿਆ ਬਾਤ ਹੈ! ਸਹੀ ਗੱਲ। ਹੂੰ। ਜੀ, ਜੀ, ਜੀ। ਬਿਲਕੁਲ, ਬਿਲਕੁਲ। ਹੂੰ।
ਤਾਂ ਸਾਡੇ ਇਲਾਕੇ 'ਚ ਬਾਬੂ ਰਜਬ ਅਲੀ ਜੀ ਦਾ ਕਵੀਸ਼ਰੀ ਦਾ ਦੌਰ ਰਿਹਾ, ਤਾਂ ਕਵੀਸ਼ਰੀ ਨਾਲ ਬੜਾ ਮੋਹ ਸੀ, ਤਾਂ ਬਜ਼ੁਰਗਾਂ ਦਾ ਖਾਸ ਕਰਕੇ ਸੀ।
ਜੀ। ਹੂੰ।
ਮੈਂ ਇਹਦੇ ਵਿੱਚ ਨਾਮ ਵੀ ਪਾਇਆ ਛੰਦ 'ਚ ਦਾਦਾ ਜੀ ਦਾ, ਦਾਦੇ ਕੱਤਰ ਸਿਆਂ ਦਾ।
ਜੀ। ਹੂੰ, ਹੂੰ।
ਤਾਂ ਉਹਨਾਂ ਨੇ ਮੈਨੂੰ ਬਚਪਨ 'ਚ ਹੀ ਨਾ ਕਵਿਤਾਵਾਂ ਪੜ੍ਹਾਉਣੀਆਂ, ਪੜ੍ਹਾਉਣੀਆਂ ਤੋਂ ਭਾਵ ਕਿਸੇ ਆਪ ਨਹੀਂ ਜਾਣਦੇ ਸੀਗੇ, ਕਿਸੇ ਕੋਲ ਲੈ ਕੇ ਜਾਣਾ, ਕੋਈ ਬਜ਼ੁਰਗ ਲਿਖਦਾ ਸੀ ਤਾਂ ਊੜੇ ਆੜੇ ਦੀ ਇੱਕ ਪੈਂਤੀ ਸੀ, ਉਹ ਮੈਨੂੰ ਕੁਛ ਕੁਛ ਕੁ ਯਾਦ ਆ, ਜਿਵੇਂ ਊੜਾ ਓਂਕਾਰ ਹੈ ਬੜਾ ਬੇਅੰਤ ਜੀ, ਜਿਸ ਨੇ ਬਣਾਇਆ ਕੁੱਲ ਜੀਆ ਜੰਤ ਜੀ, ਆੜਾ ਆਸ ਰੱਖ ਵਾਹਿਗੁਰੂ ਦੇ ਨਾਮ ਦੀ, ਜ਼ਿੰਦਗੀ ਬਤੀਤ ਤੇਰੀ ਹੁੰਦੀ ਜਾਂਦੀ, ਈੜੀ ਕਹਿੰਦੀ ਈਸਰਾਂ ਦਾ ਲਈਏ ਨਾਮ ਜੀ, ਝੱਟ ਬਿੰਦ ਛੱਡ ਕੇ ਕਰੰਦ ਕੰਮ ਜੀ।
ਹੂੰ। ਜੀ। ਜੀ, ਜੀ। ਹਾਂ। ਕਿਆ ਬਾਤ!
ਇੱਦਾਂ ਕਰਕੇ ਪੂਰੀ ਪੈਂਤੀ ਸੀ।
ਹੂੰ।
ਤਾਂ ਉਹ ਦਾਦਾ ਜੀ ਨੇ ਮੈਨੂੰ ਪੂਰੀ ਯਾਦ ਕਰਵਾਈ। ਪਹਿਲਾਂ ਤਾਂ ਉਹਨਾਂ ਨੇ ਲਿਖਾ ਕੇ ਲਿਆਂਦੀ ਉਹ ਬਜ਼ੁਰਗ ਤੋਂ ਜਿਨ੍ਹਾਂ ਨੇ ਲਿਖੀ ਸੀ, ਫਿਰ ਮੈਨੂੰ ਉਹਨਾਂ ਨੇ ਕਿਹਾ ਵੀ ਯਾਦ ਕਰ।
ਜੀ। ਹਾਂ, ਹਾਂ। ਜੀ। ਕਿੱਡੀਆਂ ਸੋਹਣੀਆਂ ਗੱਲਾਂ ਨੇ ਬਾਈ, ਹੁਣ ਇਹ ਕਿੱਥੇ ਇੰਨਾ ਕਰਦਾ ਕੋਈ, ਹਨਾ?
ਤਾਂ ਹਾਂ, ਫਿਰ ਮੈਂ ਉਹ ਕੀਤੀ ਯਾਦ। ਬਿਲਕੁਲ ਇਹ ਚੀਜ਼ਾਂ ਯਾਦ ਕਰਦਾ ਤਾਂ ਮੈਨੂੰ ਵੀ ਆਪ ਨੂੰ ਮਹਿਸੂਸ ਹੁੰਦਾ ਵੀ ਯਾਰ ਕਿੰਨਾ ਕੁਛ ਦੇਤਾ ਯੋਗਦਾਨ ਬਾਪ ਮਾਂ ਦਾ, ਦਾਦੇ ਇਕੱਤਰ ਸਿਆਂ ਦਾ।
ਹੂੰ, ਬਿਲਕੁਲ, ਵਡਭਾਗੇ ਸਮੇਂ 'ਚ ਤੁਸੀਂ ਹੋ।
ਮੈਂ ਇਸੇ ਕਰਕੇ ਲਿਖਿਆ ਵੀ ਉਹਨਾਂ ਦੀ ਦੇਣ ਹੀ ਹੈ ਜਿਹੜਾ ਅੱਜ ਕਰੀ ਜਾਂਦੇ।
ਹੂੰ।
ਮੈਂ ਉਦੋਂ ਬਈ ਸੰਗਿਆ ਕਰਨਾ, ਉਹਨਾਂ ਨੇ ਜਿੱਥੇ ਵੀ ਚਾਰ ਬੰਦੇ ਇਕੱਠੇ ਹੋਇਆ ਕਰਨੇ, ਕੋਈ ਸੱਥ 'ਚ, ਕੋਈ ਕਿਸੇ ਦੀ ਦੁਕਾਨ 'ਤੇ ਖੜ੍ਹੇ ਆ ਦਸ ਬੰਦੇ, ਉਹਨਾਂ ਨੂੰ ਹੀ ਜਾ ਕੇ, ਉਹ ਭਲਾਂ ਦੀ ਅਗਲੇ ਦਾ ਮੂਡ ਨਾ ਵੀ ਹੋਣਾ, ਤੂੰ ਇਹਨਾਂ ਨੂੰ ਯਾਰ ਕਵਿਤਾ ਸੁਣਾ ਉਹ ਹੈਂ।
ਜੀ। ਹੂੰ, ਹੂੰ, ਹੂੰ। ਹਾਂ, ਸੁਣਾ।
ਬਜ਼ੁਰਗ ਪੁਰਾਣੇ ਫਿਰ ਇੱਦਾਂ ਦੇ ਸੀ ਹੈ ਨਾ ਜੀ, ਅਤੇ ਉਦੋਂ ਸੁਣ ਲੈਂਦੇ ਸ ਹਾਂ।
ਜੀ, ਜੀ, ਜੀ। ਪਰ ਉਹ ਸੁਣਦੇ ਵੀ ਸੀ ਉਦੋਂ, ਸੱਥਾਂ ਮਹਿਫਲਾਂ ਬਣ ਜਾਂਦੀਆਂ ਸੀ, ਹਨਾ?
ਅਤੇ ਮੈਂ ਮੈਂ ਸੰਗਿਆ ਜੇ ਕਰਨਾ ਵੀ ਬਾਪੂ ਯਾਰ ਕਿਤੇ ਚੱਲ ਸਟੇਜ 'ਤੇ ਤਾਂ ਮੰਨਿਆ ਵੀ ਬੰਦਾ ਸੁਣਾ ਹੀ ਦਿੰਦਾ, ਅਤੇ ਇਹ ਦਸ ਬੰਦੇ ਵੀ ਖੜ੍ਹੇ ਹੁੰਦੇ ਉੱਥੇ ਮੈਨੂੰ, ਅਤੇ ਉਹਨਾਂ ਨੇ ਕੀ ਕਰਨਾ, ਉਹਨੇ ਦਸ ਦਸ ਰੁਪਈਏ ਵੀ ਕੱਢ ਕੇ ਉੱਥੇ ਹੀ ਦੇ ਦਿਆ ਕਰਨੇ, ਉੱਥੇ ਹੀ ਦਸ ਦਸ।
<chuckles> ਆਹੋ, ਹਰੇਕ ਥਾਂ ਤੇ ਹੀ ਹੈ। ਹੂੰ। ਹਾਂ, ਬਿਲਕੁਲ, ਬਿਲਕੁਲ।
ਅਤੇ ਮੈਂ ਕਿਹਾ ਕਰਨਾ ਯਾਰ ਵੀ ਅਗਲੇ ਨੇ ਕਹਿਣਾ ਇਹ ਤਾਂ ਪੈਸੇ ਲੈਣ ਮਾਰਾ ਸੁਣਾਉਂਦਾ।
ਕੰਮ ਠੀਕ ਵੀ ਹੈ। ਹੂੰ।
ਨਹੀਂ ਠੀਕ ਤਾਂ ਸੀਗਾ ਬਿਲਕੁਲ, ਪੈਸੇ ਨੂੰ ਤਾਂ ਕਿਹਦਾ ਬੱਚੇ ਦਾ ਵੀ ਮਨ ਕਰਦਾ ਹੁੰਦਾ, ਪਰ ਐਂ ਵੀ ਹੁੰਦਾ ਵੀ ਕਈ ਐਲੀਗੇਸ਼ਨ ਵੀ ਨਾ ਲੱਗੇ ਵੀ ਅਗਲਾ ਕਵੇ ਵੀ ਪੈਸੇ ਲੈਣ ਦਾ ਮਾਰਾ ਇਹ ਕਰਦਾ, ਸੰਗ ਜਿਹੀ ਵੀ ਹੁੰਦੀ ਇੱਕ।
ਜੀ, ਜੀ, ਜੀ। ਹਾਂ। ਬਿਲਕੁਲ, ਬਿਲਕੁਲ, ਬਿਲਕੁਲ।
ਤਾਂ ਉਦੋਂ ਸੰਗਦਿਆਂ ਸੰਗਾਉਂਦਿਆਂ ਮੈਂ ਇਹ ਸ਼ੁਰੂ ਕਰਤਾ, ਮੈਂ ਸੁਣਾਉਂਦਾ ਰਿਹਾ, ਜਿੱਥੇ ਉਹਨਾਂ ਨੇ ਕਹਿਣਾ ਉੱਥੇ ਸੁਣਾ ਦਿਆ ਕਰਨਾ।
ਹੂੰ।
ਤਾਂ ਉਸ ਤੋਂ ਬਾਅਦ ਵੀ ਕਹਿੰਦੇ ਹੁੰਦੇ ਨਾ ਵੀ ਸਿਰ ਸਿੱਟ ਕੇ ਉਸਤਾਦ ਦੀ ਮੰਨੀ ਜਾਵੇ, ਹਨਾ।
ਜੀ ਜੀ।
ਕੋਈ ਵੀ ਗੱਲ ਆ ਨਾ ਵੀ ਤੁਹਾਨੂੰ ਜੇ ਕਹਿਤੀ ਵੀ ਦਿਨੇ ਉਹਨਾਂ ਨੇ ਕਿਹਾ ਵੀ ਲਾਲਟੈਨ ਜਗਾ ਲਿਆ ਤੇ ਆ ਜਾ ਆਪਾਂ ਚੱਲਣਾ ਰੋਡ ਤੇ, ਵੀ ਲੈ- ਮੇਰੇ ਮੂਹਰੇ ਲਾਲਟੈਨ ਜਗਾਈ ਚੱਲ, ਚਾਨਣ ਕਰਦਾ ਜਾ, ਤਾਂ ਉਹ ਵੀ ਜਗਾਓ, ਠੀਕ ਹੈ।
ਹਾਂ। ਸਹੀ ਹੈ, ਸਹੀ ਹੈ। ਹੂੰ, ਕਿਆ ਬਾਤ, ਬਹੁਤ ਸੋਹਣੀ ਗੱਲ ਹੈ।
ਜੇ ਜੇ ਉਹਨਾਂ ਨੇ ਕਿਹਾ ਵੀ ਮੀਂਹ ਪੈਂਦੇ ਚ ਪਾਣੀ ਬੂਟਿਆਂ ਨੂੰ ਪਾ ਤਾਂ ਪਾ, ਠੀਕ ਹੈ।
ਹਾਂ ਜੀ।
ਤਾਂ ਉਹ ਇਹ ਗੱਲਾਂ ਹੁੰਦੀਆਂ ਜਿਹੜੀਆਂ ਤੁਹਾਨੂੰ ਕਿਸੇ ਦੀ ਤਾਬਿਆਦਾਰੀ ਸਿਖਾ ਦਿੰਦੀਆਂ, ਤੇ ਉਸ ਤੋਂ ਬਾਅਦ ਵੀ ਤੁਸੀਂ ਇਹ ਇਹ ਚੀਜ਼ਾਂ ਤੁਹਾਨੂੰ ਕੁਦਰਤ ਫਿਰ ਨਿਵਾਜਦੀ ਉਹਨਾਂ ਚੀਜ਼ਾਂ ਨਾਲ।
ਬਿਲਕੁਲ। ਹੂੰ, ਬਿਲਕੁਲ ਬਿਲਕੁਲ।
ਤਾਂ ਹੌਲੀ ਹੌਲੀ ਇਹਦੇ ਵਿੱਚ ਵੱਧਦੇ ਗਏ, ਤੇ ਇਸ ਤੋਂ ਬਾਅਦ ਕਈ ਜੋਬਾਂ ਵੀ ਕੀਤੀਆਂ ਬਾਈ।
ਹੂੰ।
ਜੋਬਾਂ ਮੈਂ ਬਚਪਨ 'ਚ ਹੀ ਸ਼ੁਰੂ ਘਰ ਦੀ ਆਰਥਿਕ ਹਾਲਤ ਬਹੁਤੀ ਠੀਕ ਨਹੀਂ ਸੀਗੀ, ਤਾਂ ਮੈਂ ਬਾਰ੍ਹਵੀਂ 'ਚ ਪੜ੍ਹਦੇ ਨੇ ਜੋਬ ਸ਼ੁਰੂ ਕਰਤੀ ਸੀ।
ਜੀ ਜੀ। ਅੱਛਾ।
ਮੈਂ ਚਿੱਠੀਆਂ ਵੀ ਵੰਡੀਆਂ, ਜਿਹੜਾ ਆਹ ਜਿੱਥੇ ਆਉਂਦੀਆਂ ਪਾਰਸਲ ਆਉਂਦੇ ਜਿਹੜੇ, ਪਾਰਸਲ ਆਉਂਦੇ ਆ, ਤਾਂ ਪਾਰਸਲ ਵਾਲੀ ਕਿਸੇ ਕੰਪਨੀ ਸੀ, ਉੱਥੇ ਚਿੱਠੀਆਂ ਵੀ ਵੰਡੀਆਂ, ਪਾਰਸਲ ਵੀ ਵੰਡੇ, ਮਾਲ 'ਚ ਵੀ ਕੰਮ ਕਰਦਾ ਰਿਹਾ।
ਹੂੰ। ਜੀ ਜੀ। ਹੂੰ। ਹੂੰ।
ਫਿਰ ਉਸ ਤੋਂ ਬਾਅਦ ਇੱਕ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਪ੍ਰੋਜੈਕਟ ਸੀਗਾ ਪੂਰੇ ਪੰਜਾਬ ਦੇ ਸਿਨੇਮਿਆਂ 'ਤੇ, ਆਹ ਜਿਹੜੇ ਆਪਾਂ ਜਿਹੜੀ ਜਗ੍ਹਾ 'ਤੇ ਬੈਠੇ ਹਾਂ ਇੱਥੇ ਵੀ ਮੈਂ ਹੋ ਕੇ ਗਿਆ ਸੀਗਾ, ਅਠਾਰਾਂ ਕੁ ਸਾਲ ਦਾ ਸੀ ਉਦੋਂ।
ਜੀ। ਜੀ।
ਤਾਂ ਮੈਂ ਸਾਰੇ ਸਿਨੇਮਿਆਂ 'ਚ ਗਿਆ, ਪੂਰੇ ਪੰਜਾਬ ਦੇ ਸਿਨੇਮਿਆਂ 'ਚ।
ਹੂੰ ਹੂੰ।
ਤਾਂ ਚਾਰ ਸੌ ਅੱਸੀ ਦੇ ਕਰੀਬ ਸਕਰੀਨਾਂ ਸੀ, ਸਾਰੀਆਂ ਸਕਰੀਨਾਂ 'ਤੇ ਮੈਂ ਵਿਜ਼ਿਟ ਕੀਤਾ, ਉਹ ਕਦੋਂ ਬਣੇ, ਕਿਵੇਂ ਬਣੇ, ਸਾਰਾ ਉਹਨਾਂ 'ਤੇ ਮੈਂ ਖੋਜ ਦਾ ਕੰਮ ਕੀਤਾ।
ਕਿਆ ਬਾਤ। ਹੂੰ। ਜੀ।
ਤਾਂ ਉਦੋਂ ਫਿਰ ਇਹ ਚੀਜ਼ ਦਾ ਹੌਲੀ ਹੌਲੀ ਉਹਨਾਂ ਦੀ, ਕਿਉਂਕਿ ਇੰਟਰਵਿਊ ਕਰਨੀ ਹੁੰਦੀ ਸੀ, ਆਪ ਹੀ ਕੈਮਰਾ ਲਾ ਕੇ ਆਪ ਹੀ ਮੂਹਰੇ ਬਹਿਣਾ ਅਤੇ ਆਪ ਹੀ ਉਹਨਾਂ ਦੀ ਇੰਟਰਵਿਊ ਕਰਨੀ, ਕੋਈ ਨਾਲ ਬੰਦਾ ਵੀ ਨਹੀਂ ਹੁੰਦਾ ਸੀ।
ਹਾਂ ਹਾਂ। ਅੱਛਾ।
ਤਾਂ ਉਦੋਂ ਫਿਰ ਸਾਰਾ ਕੁਛ ਸਿੱਖ ਗਏ।
ਹੂੰ। ਯਾਰ ਜ਼ਿੰਦਗੀ ਬੜੇ ਸੋਹਣੇ ਤਜਰਬੇ ਦਿੰਦੀ ਹੈ ਨਾ, ਇਹ ਚੀਜ਼ਾਂ ਉਦੋਂ ਕਈ ਵਾਰੀ ਔਖੀਆਂ ਲੱਗ ਰਹੀਆਂ ਹੁੰਦੀਆਂ ਪਰ ਬਾਅਦ ਚ ਬੜੀਆਂ ਸੋਹਣੀਆਂ ਲੱਗਦੀਆਂ ਨੇ ਤੇ ਬੜਾ ਕੁਝ ਸਿਖਾ ਕੇ ਜਾਂਦੀਆਂ ਨੇ।
ਬਹੁਤ। ਹਾਂ, ਬਿਲ ਬਿਲਕੁਲ ਬਈ, ਇੱਕ ਦਿਨ 'ਚ ਤਾਂ ਬੰਦੇ ਦਾ ਕੋਈ ਐਂ ਨਹੀਂ ਬਣਦਾ। ਹੁਣ ਜਿਵੇਂ ਆਪਾਂ ਇੱਦਾਂ ਗੱਲ ਕਰੀ ਜਾਂਦੇ ਹਾਂ, ਬੰਦੇ ਕਹਿੰਦੇ ਯਾਰ ਗੱਲਾਂ ਬੜੀਆਂ ਸੋਹਣੀਆਂ ਕਰਦਾ।
ਹੂੰ। ਹੂੰ, ਇੱਕ ਦਿਨ ਚ ਨਹੀਂ ਆਉਂਦੀਆਂ, ਬਿਲਕੁਲ।
ਗੱਲਾਂ ਇੱਕ ਦਿਨ 'ਚ ਨਹੀਂ ਇਹ ਸਿੱਖੀਆਂ ਜਾਂਦੀਆਂ, ਵੀ ਗੱਲਾਂ ਦਾ ਵੀ ਬੰਦੇ ਨੂੰ ਜੇ ਕੋਈ ਸਵਾਦ ਆਉਂਦਾ ਵੀ, ਇੱਕ ਹੁੰਦਾ ਵੀ ਸਟੇਜ 'ਤੇ ਵੀ ਫਰੰਟਲੀ ਇੱਦਾਂ ਹੀ ਬੋਲੀ ਜਾਂਦਾ, ਉਹ ਇੱਦਾਂ ਨਹੀਂ ਹੁੰਦਾ।
ਹਾਂ ਬਿਲਕੁਲ। ਹੂੰ।
ਕਿਸੇ ਦੇ ਬੰਦੇ ਦੀ ਤਪੱਸਿਆ ਹੁੰਦੀ ਉਹਦੇ ਪਿੱਛੇ।
ਤਪੱਸਿਆ ਹੁੰਦੀ, ਬਿਲਕੁਲ ਬਿਲਕੁਲ।
ਹਾਂ, ਇੱਦਾਂ ਕਰਕੇ ਫਿਰ ਹੌਲੀ ਹੌਲੀ ਚੱਲਦੇ ਗਏ। ਸਵਿਗੀ 'ਚ ਵੀ ਕੰਮ ਕੀਤਾ ਮੈਂ, ਸਵਿਗੀ 'ਚ ਜ਼ੋਮੈਟੋ ਦੀ ਤਰ੍ਹਾਂ ਡਿਲੀਵਰੀ ਬੋਆਏ ਦਾ, ਅਤੇ ਉਹ ਵੀ ਕੀਤਾ ਜੀ।
ਹੂੰ। ਜੀ ਜੀ।
ਉਸ ਤੋਂ ਬਾਅਦ ਚੰਡੀਗੜ੍ਹ ਇਹ ਕੰਮ ਕਰਦਾ ਰਿਹਾ, ਉੱਥੇ ਫਿਰ ਮੇਰਾ ਛੰਦ ਵਾਇਰਲ ਹੋ ਗਿਆ, ਰੇਡੀਓ ਜੋਬ ਮਿਲ ਗਈ।
ਹੂੰ।
ਰੇਡੀਓ ਫਿਰ ਕਈ ਨਿਊਜ਼ ਚੈਨਲਾਂ 'ਚ ਵੀ ਕੰਮ ਕੀਤਾ, ਰੇਡੀਓ ਦੇ ਵਿੱਚ ਵੀ ਕੀਤਾ, ਨਿਊਜ਼ ਚੈਨਲਾਂ 'ਚ ਵੀ। ਵੀ ਯਾਨੀ ਕਿ ਛੋਟੀ ਜਿਹੀ ਜ਼ਿੰਦਗੀ 'ਚ ਚਰਨਜੀਤ ਸਿੰਘ ਚੰਨੀ ਵਾਂਗੂ ਬਹੁਤ ਕੰਮ ਕਰ ਲਏ।
ਹੂੰ ਹੂੰ ਹੂੰ। <laughs> ਚਲੋ ਸੋਹਣੀ ਗੱਲ ਹੈ, ਪਰ ਮੈਂ ਕਹਿਣਾ ਵੀ ਸ਼ੁਕਰ ਹੈ ਉਹ ਸਾਰੇ ਕੰਮਾਂ ਦਾ ਜਿੰਨਾ ਤੋਂ ਤੁਸੀਂ ਸਿੱਖ ਕੇ ਅੱਜ ਸਾਡੇ ਸਾਹਮਣੇ ਆਉਣਾ, ਇੰਨਾ ਕੁਛ ਸਾਨੂੰ ਸੁਣਾ ਰਹੇ ਹੋ, ਗੱਲਾਂ ਕਰ ਰਹੇ ਹੋ।
ਹਾਂਜੀ ਜੀ। ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਾਈ ਤੁਸੀਂ ਗੱਲ ਕੀਤੀ ਸੱਥਾਂ 'ਚ ਗਾਉਣ ਦੀ, ਹੈ ਨਾ, ਪਰ ਮੈਂ ਸੁਣਿਆ ਵੀ ਸੱਥਾਂ ਤੋਂ ਵੀ ਗਾਂਹ ਤੁਸੀਂ ਤੇ ਹੁਣ ਵਿਆਹਾਂ ਤੱਕ, ਭੋਗਾਂ ਤੱਕ ਵੀ varinder aulakh ਨੂੰ ਬੁਲਾਉਂਦੇ ਲੋਕ, ਛਟੀਆਂ ਤੇ ਬੁਲਾਉਂਦੇ ਮੁੰਡਿਆਂ ਦੇ, ਕਵੀ ਦਰਬਾਰਾਂ 'ਚ ਤਾਂ ਬੁਲਾਉਂਦੇ ਬੁਲਾਉਂਦੇ।
ਹਾਂਜੀ। ਹਾਂ, ਬਿਲਕੁਲ ਜੀ।
ਕਿਵੇਂ ਦੇ ਇਹ ਤਜਰਬੇ ਕਿਵੇਂ ਦੇ ਹੁੰਦੇ ਆ ਤੇ ਮਤਲਬ ਹਰੇਕ ਹਰੇਕ ਚੀਜ਼ ਦਾ ਆਪਦਾ ਤਜਰਬਾ ਤਾਂ ਵੱਖਰਾ ਹੀ ਹੁੰਦਾ ਹੈ ਨਾ।
ਹਾਂ, ਇਹ ਜਿਹੜੀ ਗੱਲ ਆ, ਵੈਸੇ ਤਾਂ ਹੁਣ ਕਵੀ ਦਰਬਾਰਾਂ ਦਾ ਵੀ ਇੱਕ ਤਾਂ ਸੁਖਮ ਜੀ, ਮੈਂ ਤੁਹਾਡੀ ਜਿਹੜੀ ਸੰਸਥਾ ਹੈ ਹੈ ਨਾ, ਕਹਿਕਸ਼ਾਂ ਦਾ, ਇਹ ਬਹੁਤ ਬੜਾ ਧੰਨਵਾਦ ਕਰਦਾ।
ਜੀ।
ਪੰਜਾਬ ਦੇ ਵਿੱਚ ਪੂਰੇ ਪੰਜਾਬ 'ਚੋਂ ਜੇ ਮੈਂ ਗਿਣਾ ਤਾਂ ਮੈਂ ਤਾਂ ਬੈਸਟ ਮੰਨਦਾ, ਠੀਕ ਹੈ ਜੀ, ਕਿਉਂਕਿ ਮੈਂ ਮੇਰੇ ਤਜਰਬੇ, ਮੈਂ ਦੁਆਬੇ ਤੱਕ ਵੀ ਗਿਆ।
ਹੂੰ। ਧੰਨਵਾਦ ਬਾਈ, ਧੰਨਵਾਦ ਸਾਡਾ ਤੁਹਾਡਾ।
ਇਹ ਨਹੀਂ ਕਿ ਵੀ ਉੱਥੇ ਬੰਦੇ ਘੱਟ ਆ, ਉਹਨਾਂ ਨੇ ਬਹੁਤ ਮਾਣ ਸਤਿਕਾਰ ਕੀਤਾ। ਮਾਝੇ ਵਾਲਿਆਂ ਨੇ ਬੜਾ ਮਾਣ ਸਤਿਕਾਰ ਕਰਦੇ ਹੈ ਨਾ, ਅਦਬ ਪਬਲੀਕੇਸ਼ਨ ਵਾਲੇ ਸਨੀ ਪੱਖੋਕੇ ਹੋਰੀ ਆਪਣੇ ਮਿੱਤਰ ਨੇ, ਮੀਤ ਹੋਰੀ, ਤਾਂ ਉਹਨਾਂ ਨੇ ਬੜਾ ਮਾਣ ਕਰਦੇ ਨੇ ਉਹ ਸਾਰੇ।
ਜੀ, ਜੀ, ਬਿਲਕੁਲ। ਹੂੰ, ਹੂੰ, ਹੂੰ।
ਅਤੇ ਪਰ ਮੈਂ ਕਹਿਕਸ਼ਾਂ ਦਾ, ਕਿਉਂਕਿ ਇਹਨਾਂ ਦੇ ਬੜਾ ਅਲੱਗ ਜਿਹੇ ਤਰ੍ਹਾਂ ਦਾ ਹੁੰਦਾ, ਚੋਣ ਬੜੀ ਹੁੰਦੀ ਹੈ, ਥੋੜ੍ਹੇ ਬੰਦੇ ਹੁੰਦੇ ਆ, ਫਿਰ ਉਹਨਾਂ ਨੂੰ ਟਰੀਟ ਵਧੀਆ ਕਰਨਾ, ਤਾਂ ਉਹ ਪ੍ਰੋਗਰਾਮ ਦਾ ਇੱਕ ਲੈਵਲ ਸੈੱਟ ਕਰਨਾ ਵੀ ਹਾਂ ਯਾਰ ਲੈਵਲ ਦਾ ਹੈ ਨਾ।
ਜੀ, ਜੀ। ਹੂੰ, ਸਾਡੀ ਕੋਸ਼ਿਸ਼ ਇਹੀ ਹੈ ਭਾਜੀ ਕਿ ਅਸੀਂ ਇੱਕ ਲੈਵਲ ਬਣਾ ਕੇ ਰੱਖੀਏ।
ਤੁਸੀਂ ਆਪ ਦਾ ਨਾਂ ਵਿੱਚੋਂ ਕੱਟ ਲੈਂਦੇ ਆ, ਪਹਿਲੀ ਵੱਡੀ ਗੱਲ ਇਹ ਆ।
<chuckles> ਨਹੀਂ ਬਸ ਨਾ ਫਿਰ ਅਸੀਂ ਤੁਹਾਡੇ ਵਰਗੇ ਦੋ ਸੈਂਟਰਾਂ 'ਚ ਬਣਾਉਣ ਵਾਸਤੇ ਉੱਧਰ ਪਾਸੇ ਹੋਣਾ ਪੈਂਦਾ।
<laughs> ਹਾਂ, ਮੈਂ ਮੈਂ ਇਹੀ ਮੈਂ ਇਹ ਸੋਚਦਾ ਹੁੰਦਾ ਸੀ ਵੀ ਯਾਰ ਕਿਸੇ ਟਾਈਮ ਇਹੋ ਜਿਹਾ ਕਵੀ ਦਰਬਾਰ ਚੰਗਾ ਕਰਵਾਈਏ, ਭਲਾਂ ਦੀ ਉੱਥੇ ਆਪਾਂ ਨਾ ਬੋਲੀਏ, ਮੈਂ ਆਪ ਨਾ ਹੋਵਾਂ ਉਹਦੇ ਵਿੱਚ, ਵੀ ਕਵੀ ਦਰਬਾਰ ਚੰਗਾ ਹੋਣਾ ਚਾਹੀਦਾ।
ਹੂੰ, ਜੀ।
ਅਤੇ ਮੈਂ ਉਹ ਬਸ ਆਪਦਾ ਸੁਪਨਾ ਪੂਰਾ ਹੁੰਦਾ ਵੇਖਿਆ ਇਹਦੇ 'ਚ।
ਹੂੰ, ਹੂੰ, ਹੂੰ। ਚਲੋ ਸ਼ੁਕਰ ਧੰਨ ਭਾਗ ਸਾਡਾ।
ਤਾਂ ਇਸੇ ਤਰ੍ਹਾਂ ਮੈਂ ਹੁਣ ਤੁਹਾਨੂੰ ਦੱਸਦਾ ਵੀ ਕਵੀ ਦਰਬਾਰਾਂ ਦੇ ਵਿੱਚ ਵੈਸੇ ਇਹ ਗੱਲ ਮੈਂ ਤਾਂ ਕੀਤੀ ਕਿਉਂਕਿ ਆਪਣੇ ਪੈਸੇ ਪੂਸੇ ਆਪਣੇ ਮਿਲਦੇ ਆ, ਕੈਕਸ਼ਾਂ ਵਾਲੇ ਦਿੰਦੇ ਆ, ਠੀਕ ਹੈ ਜੀ।
ਜੀ, ਜੀ, ਜੀ।
ਆਮ ਕਵੀ ਦਰਬਾਰਾਂ ਬਹੁਤਿਆਂ ਦੇ ਵਿੱਚ, ਭਾਵੇਂ ਕਿ ਉਹ ਈਵਨ ਕਿ ਭਾਸ਼ਾ ਵਿਭਾਗ ਦੇ ਕਿਉਂ ਨਾ, ਭਾਸ਼ਾ ਵਿਭਾਗ ਦਿਆਂ ਦੇ ਵਿੱਚ ਵੀ ਕਈਆਂ 'ਚ ਪੈਸੇ ਨਹੀਂ ਹੁੰਦੇ, ਕਈਆਂ 'ਚ ਹੁੰਦੇ ਆ, ਠੀਕ ਹੈ।
ਹਾਂਜੀ, ਹਾਂਜੀ, ਹਾਂ। ਹੂੰ, ਜੀ।
ਉਹਨਾਂ 'ਚ ਵੀ ਆਰਥਿਕ ਪੱਖੋਂ ਕਵੀ ਦੀ ਹੈਲਪ ਨਹੀਂ ਹੁੰਦੀ ਹੈਗੀ।
ਹਾਂ, ਬਿਲਕੁਲ।
ਅਤੇ ਪਰ ਜਿਹੜੇ ਟੂਰਨਾਮੈਂਟ ਹੋ ਗਏ, ਜਿਵੇਂ ਛਟੀਆਂ ਭੋਗਾਂ ਵਿਆਹਾਂ 'ਤੇ, ਅਤੇ ਇੱਦਾਂ ਦਾ ਜਿਹੜਾ ਵਿਆਹਾਂ 'ਤੇ ਵੀ ਮੈਂ ਬੋਲਿਆ, ਈਵਨ ਕਿ ਉੱਧਰੋਂ ਮੁੰਡੇ ਦੀਆਂ ਲਾਵਾਂ ਹੋਈਆਂ, ਉਦੋਂ ਬਾਅਦ 'ਚ ਮੈਨੂੰ ਉਹਨਾਂ ਨੇ ਬੁਲਾਇਆ।
ਜੀ। ਹੂੰ, ਹੂੰ, ਹੂੰ। ਅੱਛਾ।
ਅਤੇ ਇਹ ਨਹੀਂ ਕਿ ਵੀ ਉਹ ਕੋਈ ਮਾੜਾ ਮੋਟਾ ਵਿਆਹ ਸੀ, ਵਿਆਹ ਬਹੁਤ ਵੱਡਾ ਸੀਗਾ ਉਹਨਾਂ ਦਾ, ਅਤੇ ਵੀ ਉਹਨਾਂ ਨੇ ਉਦੋਂ ਬਾਅਦ 'ਚ ਵਿਆਹ ਤੋਂ ਲਾਵਾਂ ਤੋਂ ਬਾਅਦ 'ਚ ਉੱਥੇ ਬੁਲਾਇਆ।
ਹੂੰ। ਬਿਲਕੁਲ, ਹੂੰ।
ਅਤੇ ਮੈਂ ਇਹ ਚੀਜ਼ਾਂ ਸੁਭਾਗ ਮੰਨਦਾ ਵੀ ਆਹ ਚੀਜ਼ਾਂ 'ਤੇ ਵੀ ਬੋਲਦੇ ਆ, ਨਹੀਂ ਆਮ ਕਰਕੇ ਕਵੀ ਇੱਕ ਘੇਰੇ 'ਚ ਰਹਿ ਜਾਂਦੇ ਆ, ਹਾਂ ਦਾਇਰਾ ਰਹਿ ਜਾਂਦਾ।
ਹੂੰ। ਜੀ। ਅ, ਬਿਲਕੁਲ, ਉਹ ਤਾਂ ਕਵੀਆਂ ਦਾ ਕਵੀਆਂ ਵਾਲਾ ਹੀ ਦਾਇਰਾ ਹੁੰਦਾ ਬਸ ਉਹ ਉਹਨਾਂ ਦੇ ਵਿੱਚ ਇੱਕ ਦੂਜੇ ਨੂੰ ਸੁਣਾ ਲਿਆ ਅਲੱਗ।
ਤਾਂ ਇਹਨਾਂ ਚੀਜ਼ਾਂ ਤੋਂ ਪੈਸੇ ਪੂਸੇ ਇੱਧਰੋਂ ਵਧੀਆ ਬਣ ਜਾਂਦੇ ਬਾਈ, ਸਿੱਧੀ ਗੱਲ ਆ ਕਿ ਕਿਉਂਕਿ ਹਾਂ ਹਾਂ ਹਾਂ
ਹੂੰ। ਨਹੀਂ ਬਾਈ, ਸ ਦੇਖੋ ਸੋਹਣੀ ਤੇ ਸਿਆਣੀ ਗੱਲ ਇਹੀ ਆ ਵੀ ਪੈਸਾ ਤਾਂ ਹਰ ਥਾਂ 'ਤੇ ਚਾਹੀਦਾ, ਪਰ ਇੱਕ ਇਹ ਆ ਵੀ ਜਿਵੇਂ ਤੁਸੀਂ ਦੱਸਿਆ ਪਹਿਲਾਂ ਵੀ ਯਾਰ ਨੌਕਰੀਆਂ ਕੀਤੀਆਂ, ਕੰਮ ਕੀਤੇ, ਕਿਹੜੇ ਟਾਈਮ 'ਚ ਸ਼ਾਇਰੀ ਵੀ ਤਾਂ ਸਮਾਂ ਮੰਗਦੀ ਹੈ, ਕਵਿਤਾ ਵੀ ਸਮਾਂ ਮੰਗਦੀ ਹੈ।
ਚਾਹੀਦਾ, ਹਾਂ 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 ਮੰਗਦੀ ਹੈ, ਮੰਗਦੀ ਹਾਂ ਜੀ।
ਐਂ ਤਾਂ ਨਹੀਂ ਹੈ ਚਲੋ ਆਪਾਂ ਕਹਿ ਦਿੰਦੇ ਹਾਂ ਵੀ ਇਹ ਕਵਿਤਾ ਜਿਹੜੀ ਉਹ ਰੱਬੀ ਦਾਤ ਹੈ, ਕੁਦਰਤ ਕਰਦੀ, ਪਰ ਸਾਰਾ ਕੁਛ ਵੀ ਕੁਦਰਤ ਨਹੀਂ ਕਰਦੀ ਪਈ।
ਅਤੇ ਬਹਿਰੀਨ ਦਾ ਟੂਰ ਲੱਗਿਆ ਇਸੇ ਇਸੇ 'ਚੋਂ ਹੀ ਬਈ, ਬਹਿਰੀਨ ਜਾ ਕੇ ਉੱਥੇ ਪੰਦਰਾਂ ਦਿਨ ਦਾ ਟੂਰ ਲਵਾਇਆ ਉਹਨਾਂ ਨੇ, ਤਿੰਨ ਚਾਰ ਅਲੱਗ ਅਲੱਗ ਥਾਵਾਂ 'ਤੇ ਉਹਨਾਂ ਨੇ ਮਹਿਫਲਾਂ ਰੱਖੀਆਂ, ਉੱਥੇ ਕਵੀ ਦਰਬਾਰ ਕਰਾਏ।
ਜੀ, ਕਿਆ ਬਾਤ ਹੈ! ਹੂੰ। ਜੀ।
ਨਾਲ ਇੱਕ ਜਸਵਿੰਦਰ ਬਰਾੜ ਜੀ ਦਾ ਅਖਾੜਾ ਸੀ ਇੱਕ ਜਗ੍ਹਾ 'ਤੇ, ਹਾਂਜੀ ਜੀ।
ਹਾਂ, ਹਾਂ, ਮੈਂ ਉਹ ਤੁਹਾਡੀ ਇੱਕ ਵੀਡੀਓ ਵੀ ਦੇਖੀ ਤੁਸੀਂ ਉਹਨਾਂ ਦੇ ਨਾਲ।
ਤਾਂ ਉਹਨਾਂ ਨੇ ਉੱਥੇ ਬੜਾ ਮਾਣ ਸਤਿਕਾਰ ਦਿੱਤਾ, ਵਧੀਆ ਹੋਟਲ 'ਚ ਰੱਖ ਕੇ, ਬਹੁਤ ਜਾਣੀ ਕਿ ਸਾਰਾ ਕੁਛ ਉਹ ਚੀਜ਼ਾਂ ਵੇਖ ਲਈਆਂ ਜਿਹੜੀਆਂ ਕਿ ਮੈਂ ਕਹਿੰਦਾ ਵੀ ਹਿੰਦੀ ਵਾਲਿਆਂ ਨੂੰ ਜਾਂ ਉਰਦੂ ਵਾਲਿਆਂ ਨੂੰ ਮਿਲਦੀਆਂ, ਤਾਂ ਉਹ ਹੋਣੀਆਂ ਚਾਹੀਦੀਆਂ ਪੰਜਾਬ 'ਚ, ਹੈਗੀਆਂ, ਬਸ ਥੋੜ੍ਹਾ ਜਿਹਾ ਹੰਭਲਾ ਮਾਰਨ ਦੀ ਲੋੜ ਹੈ।
ਹੂੰ। ਹਾਂ, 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 ਬਿਲਕੁਲ, ਬਿਲਕੁਲ। ਜੀ।
ਅਤੇ ਇੱਕ ਇਹ ਆ ਵੀ ਜਿਹੜਾ ਬੰਦਾ ਥੋੜ੍ਹਾ ਜਿਹਾ ਇੱਕ ਪਾਸੇ ਨੂੰ ਕਿਸੇ ਪਾਸੇ ਨਿਕਲਦਾ, ਉਹਨੂੰ ਇਹ ਵੀ ਖਿਆਲ ਰੱਖਣਾ ਚਾਹੀਦਾ ਵੀ ਮੈਂ ਇਕੱਲਾ ਤਾਂ ਨਿਕਲੀ ਜਾਂਦਾ, ਨਾਲ ਇੱਕ ਸਾਰਿਆਂ ਦਾ ਹੋਵੇ, ਹਾਂ ਕਾਫਲੇ ਦੀ ਵੀ ਜ਼ਰੂਰਤ ਹੈ, ਕਿਉਂਕਿ ਇਕੱਲੇ ਬੰਦੇ ਨੂੰ ਇੱਕ ਟਾਈਮ 'ਤੇ ਬੰਦੇ ਸੁਣ ਕੇ ਅੱਕ ਜਾਣਗੇ, ਸਿੱਧੀ ਗੱਲ ਆ ਵੀ ਮੈਂ ਇਹਨੂੰ ਕਿੰਨਾ ਕੁ ਸੁਣੀ ਜਾਣਗੇ।
ਬਿਲਕੁਲ। ਕਾਫ਼ਲਿਆਂ ਦੀ ਵੀ ਲੋੜ ਹੁੰਦੀ ਹੈ ਨਾ। ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਤਾਂ ਉਹ ਇੱਕ ਹੋਵੇ ਵਰਾਇਟੀ ਹੋਵੇ, ਸਾਰੇ ਬੰਦੇ ਵੀ, ਕੋਈ ਗਜ਼ਲ ਵਾਲਾ, ਕੋਈ ਛੰਦ ਵਾਲਾ, ਤਾਂ ਹਾਂ ਮਹਿਫਲਾਂ ਫੇਰ ਹੀ ਬਣਦੀਆਂ।
ਹੂੰ। ਹਾਂ, ਬਿਲਕੁਲ, ਮਹਿਫ਼ਲਾਂ ਫੇਰ ਹੀ ਬਣਦੀਆਂ। ਹੂੰ।